ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ੍ਰੀ ਪਰਮੇਸ਼ਰ ਦਰਬਾਰ, ਜੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵੱਲੋਂ ਨੇ ਬਣਾਇਆ ਹੈਗਾ। ਬਹੁਤ ਵਧੀਆ ਬਣਾਇਆ ਗਿਆ ਹੈਗਾ, ਬਹੁਤ ਵਧੀਆ ਪ੍ਰਬੰਧ ਆ ਇੱਥੇ। ਰਹਿਣ ਸਹਿਣ ਦਾ ਪ੍ਰਬੰਧ ਵੀ ਬਹੁਤ ਵਧੀਆ ਹੈ, ਰਿਹਾਇਸ਼ ਦਾ ਤੇ ਲੰਗਰ ਹਾਲ ਦਾ ਤਾਂ ਹੈ ਹੀ ਹੈਗਾ ਲੰਗਰ। ਇੱਥੇ ਗੱਡੀ ਆ, ਬਹੁਤ ਵਧੀਆ ਬੱਚੇ ਇੱਥੇ ਪਿਕ ਵਗੈਰਾ ਕਰਾਉਂਦੇ ਨੇ ਸਾਰੇ। ਬਹੁਤ ਖੁੱਲ੍ਹਾ। ਆ ਦੇਖੋ, ਰਹਿਣ ਦੀ ਸਰਾਂ ਬਣੀ ਹੋਈ ਹੈ। ਸਫਾਈ ਦਾ ਬਹੁਤ ਖਾਸ ਧਿਆਨ ਰੱਖਿਆ ਗਿਆ ਹੈ ਜਗ੍ਹਾ ਤੇ। ਬਹੁਤ ਵਧੀਆ। ਸਾਹਮਣੇ ਦੇਖੋ, ਉਹ ਸਾਹਮਣੇ ਜਿਹੜੀ ਜਗ੍ਹਾ ਉੱਥੇ ਭਾਈ ਸਾਹਿਬ ਦੀ ਰਿਹਾਇਸ਼ ਹੈ। ਬਹੁਤ ਸਾਲਾਂ 'ਚ ਤਿਆਰ ਹੋ ਹੈ ਤਿਆਰ ਹੋਇਆ ਹੈ। ਬਹੁਤ ਵਧੀਆ ਧਾਰਮਿਕ ਸਥਾਨ।